जी जिस तरीके लाइफ स्टाइल रहा शाकाहारी जी, जी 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 वो तो बहुत हेल्दी रूटीन पे रहते थे, यानि कि उनको, मैं उनसे बहुत बार मिला हूँ उन्होंने मुझे गाइड भी किया है बहुत बताया भी ऐसे, करना ऐसे करना चाहिए ऐसे करना है तो वो तो बहुत ज्यादा जिसे कहते स्ट्रिक्ट डाइट एकदम वर्कआउट उनका डिसिप्लिन यानी कि एकदम ऑन द पॉइंट रहता था उनका सब कुछ

फिर अभी तो आई उसमें भी हम साथ ही थे तो बिल्कुल एकदम परफेक्ट थे वो यानी कि मैं कह नहीं सकता कोई कह नहीं सकता कि कोई भी खराब हो कुछ हो बिल्कुल हेल्दी फिट एकदम जैसे कहते हैं ना एक खट्टा कट्टा आदमी बिल्कुल जिसे देख के तबंग लगता था वो वैसे ही लग रहे थे बिल्कुल जी ठीक है दीपक जी तुसी बने रहना न्यूज रूम तो मेरे सहयोगी बस में सन्ना बने हुए बस टू यू क्योंकि दीपक नंदा जी जो इंडियन रॉक ने ਉਹ ਸਾਡੇ ਨਾਲ ਨੇ ਇਸ ਵਕਤ ਤੇ ਬੜੇ ਪੁਰਾਣੇ ਤਰੀਕੇ ਨਾਲ ਜਾਣਦੇ ਸੀਗੇ ਵਰਿੰਦਰ ਕੁਮਨ ਨੂੰ ਜੇ ਦੀਪਕ ਨੰਦਾ ਦੀ ਗੱਲ ਕਰ ਲਈ ਤੁਹਾਨੂੰ ਦੱਸ ਦਈਏ ਮਿਸਟਰ 올ੰਪੀਆ ਐਮਚੁਰ 2022 ਆਇਰਨ ਮੈਨ 2017 ਮਿਸਰ ਇੰਡੀਆ 2016 ਰਹਿ ਚੁੱਕੇ ਨੇ ਦੀਪਕ ਜੀ ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਤੇ ਪਰ ਸ਼ਾਇਦ ਇਹ ਕਹਿ ਲਈਏ ਕਿ ਬੜਾ ਮੰਦ ਭਾਗਾ ਹੋਇਆ ਕਿ ਪੰਜਾਬ ਨੇ ਨਹੀਂ ਬਲਕਿ ਪੂਰੇ ਦੇਸ਼ ਨੇ ਆਪਣਾ ਇੱਕ ਨਗ ਇੱਕ ਹੀਰਾ ਖੋਲਿਆ ਆਪਣਾ ਥੋੜੀ ਬੜੀ ਪੁਰਾਣੀ ਜਾਣ ਪਛਾਣ ਸੀਗੀ ਥੋੜਾ ਬੜਾ ਪੁਰਾਣਾ ਜਿਹੜਾ ਲਗਾਵ ਸੀਗਾ

और यानी कि वेजिटेरियन लोगों को लगता थे वेजिटेरियन बॉडी नहीं बन सकती उन्होंने वेज को भी इतना कर दिया था कि वेज से ही बॉडी बन सकती है और आप उनको देख के हम खुद कर... मैं 2016 में बॉडी बिल्डिंग स्टार्ट की थी तो मैं जब से उन्हें देख रहा हूँ मैं उन्हें जब एज अ मैं इतना फेमस नहीं था लेकिन मैं एज अ उस तरफ स्टेज के उस तरफ उन्हें देखता था तो मैं उनसे हमेशा कहता था सर एक सेल्फी भाजी एक सेल्फी तो वो हमेशा उस टाइम से मोटिवेट कर रहे करते थे मुझे आज भी मेरे को ये मैं बिल्कुल भी शॉकड में हूँ कि पाजी अभी है नहीं ਬਿਲਕੁਲ ਸ਼ੌਕ ਸਾਡੇ ਲਈ ਵੀ ਹੈ ਹਲੇ ਵੀ ਯਕੀਨ ਨਹੀਂ ਹੋ ਰਹਾ ਐ ਲੱਗ ਰਿਹਾ ਕਿ ਸ਼ਾਇਦ ਵਰਿੰਦਰ ਭਾਈ ਦਾ ਫੋਨ ਆ ਜਾਏ ਕਿ ਤੋਂ ਤੇ ਕਹਿ ਦੇਣ ਕਿ ਬਜ਼ਮ ਮੈਂ ਠੀਕ ਆ ਇਹ ਸਿਰਫ ਅਫਵਾਹਾਂ ਨੇ ਪਰ ਸ਼ਾਇਦ ਉਹ ਸੱਚ ਨਹੀਂ ਹੋ ਸਕਦਾ ਕਿਉਂਕਿ ਹੁਣ ਕਿਹ ਕਿਹਾ ਕੁਝ ਨਹੀਂ ਜਾ ਸਕਦਾ ਪਰ ਸਵਾਲ ਇਹ ਵੀ ਹੈ ਕਿ ਆਖਿਰਕਾਰ ਬੜੇ سارے ਸਵਾਲ ਚੁੱਕੇ ਜਾਣਗੇ ਹੁਣ ਖਾਸ ਤੌਰ ਤੇ ਕਿ ਬੋਡੀ ਬਿਲਡਿੰਗ ਦੇ ਸਵਾਲ ਚੁੱਕੇ ਜਾਣਗੇ ਕੁਝ ਦੀਪਕ ਜੀ ਤੁਹਾਨੂੰ ਕੁਝ ਪਤਾ ਲੱਗਿਆ ਕਿ ਆਖਿਰਕਾਰ ਡੈਥ ਦਾ ਕਾਰਨ ਕੀ ਹੈ ਜਾਂ ਕਿਉਂਕਿ ਆਪਰੇਸ਼ਨ ਕਰਵਾ ਰਹੇ ਸੀਗੇ ਇਹ ਵੀ ਕਿਹਾ ਜਾ ਰਿਹਾ ਕੋਈ ਮੈਡੀਸਿਨ ਰਿਐਕਟ ਕਰ ਗਈ ਕੁਝ ਪਤਾ ਲੱਗਿਆ ਹਲੇ ਤੱਕ

ਮੇਨਟੇਨ ਕਰਕੇ ਪੂਰਾ ਰੱਖਦੇ ਸੀ ਬਿਲਕੁਲ ਫਿਟ ਬਿਲਕੁਲ ਮੇਨਟੇਨ ਡਾਈਟ ਉਨਕੀ ਔਨ ਪੌਂਟ ਰਹਦੇ ਸੀ ਵਰਕਆਊਟ ਕਦੇ ਮਿਸ ਨਹੀਂ ਕਰਤੇ ਥੇ ਵੋ ਯਾਨੀ ਕਿ ਬਿਲਕੁਲ ਇਕਦਮ ਔਨ ਪੌਂਟ ਸਭ ਕੁਝ ਰਹਤਾ ਥਾ ਉਨਕਾ ਵਿਟਾਮਿਨ ਸੇ ਲੇਕਰ ਸਭ ਕੁਝ ਯਾਨੀ ਕਿ ਕੁਝ ਨਹੀਂ ਛੋੜਦੇ ਥੇ ਉਹ ਇਹ ਸਮਝ ਨਹੀਂ ਆ ਰਹਾ ਕਿ ਕੀ ਮੈਸੇਜ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਐਸ ਮਿਸਟਰ ਇੰਡੀਆ ਰਹੇ ਹੋ ਤੁਸੀਂ ਵੀ ਤੁਸੀਂ ਵੀ ਇੱਕ ਨਾਂ ਹੋ ਖਾਸ ਤੌਰ ਤੇ ਵਰਿੰਦਰ ਘੁਮਨ ਦੇ ਫੈਨਸ ਦੇ ਲਈ ਤੇ ਉਹ ਪੰਜਾਬ ਵਾਸੀਆਂ ਲਈ ਕਿਉਂਕਿ ਵਰਿੰਦਰ ਘੁਮਨ ਕਹਿੰਦੇ ਸੀ ਮੈਂ ਇਸ ਵਾਰ ਵਿਧਾਨ ਸਭਾ ਚੋਣਾਂ ਵੀ ਲੜਨੀ ਹੈ ਐਮਐਲਏ ਬਣਨਾ ਚਾਹੁੰਦੇ ਸੀਗੇ ਆਪਣੇ ਪੰਜਾਬ ਲਈ ਕਿ ਕੁਝ ਯੂਥ ਲਈ ਕਰਨਾ ਹੈ जी क्योंकि मैं वो तो पता नहीं बहुत कुछ जैसे मेरे को मोटिवेट किया और पता नहीं कितने लोग होंगे जिन्होंने मोटिवेट किया होगा उन्होंने वो उनको तो कोई भूल नहीं सकता वो लगा लो एक लेजेंड जो लेजेंड है ना वो उनको कोई नहीं भूल सकता उन्होंने बहुत कुछ सिखाया हमें हमने उनको देख के मोटिवेट हुए उनको यूथ देख के जनरेट यानी कि क्या वेजिटेरियन में लेना चाहिए हमें कैसे वर्कआउट करना चाहिए कि एक टॉल डैशिंग हैंडसम बंदे कैसे रहना है वो उन्होंने सब कुछ बताया है ਬਿਲਕੁਲ ਬਹੁਤ ਬਹੁਤ ਧੰਨਵਾਦ ਦੀਪਕ ਜੀ ਤੁਹਾਡਾ ਤੁਸੀਂ ਆਪਣਾ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ ਕਿਉਂਕਿ ਉਹ ਗਾਣਾ بار بار ਯਾਦ ਆਈ ਜਾ ਰਿਹਾ ਜ਼ਹਿਨ ਸੇ ਕਿ ਐਨੀ ਡੋਲਿਆਂ ਚ ਜਾਣ ਥੰਬ ਦਈ ਦਾ ਤੂਫਾਨ ਜੱਲੀ ਦਾ ਗਾਣਾ ਸੀਗਾ ਉਹ ਪਹਿਲਾ ਗਾਣਾ ਸੀ ਜਿਸ ਚ ਵਰਿੰਦਰ ਘੁੰਮਨ ਨਜ਼ਰ ਆਏ ਸੀਗੇ ਪਰ ਸ਼ਾਇਦ ਹੁਣ ਉਹ ਯਾਦਾ ਹੀ ਰਹਿ ਜਾਣਗੀ ਉਹ ਗਾਣਾ ਯਾਦ ਚ ਹੀ ਰਹਿ ਜਾਊਗਾ ਜੇ ਅਸੀਂ ਮੂਵੀਜ਼ ਦੀ ਗੱਲ ਕਰ ਲਈਏ ਖਾਸ ਤੌਰ ਤੇ ਵਰਿੰਦਰ ਘੁੰਮਨ ਦੀ ਤੇ ਬਹੁਤ ਸਾਰੀ ਮੂਵੀਜ਼ ਵੀ ਇਹੋ ਜਿਹੀਆਂ ਆਈਆਂ ਜਿਨ੍ਹਾਂ ਚ ਉਹਨੇ ਦੱਸਿਆ ਕਿ ਮੈਂ ਕਿਸ ਤਰੀਕੇ ਨਾਲ ਪੰਜਾਬ ਤੋਂ represent ਕਰ ਰਹੇ ਆ ਲੇਟੈਸਟ ਮੂਵੀ ਦੀ ਗੱਲ ਕਰ ਲਈਏ ਅਸੀਂ ਸਿੰਗਮ 3 ਦੀ ਗੱਲ ਕਰ ਲਈਏ ਉਸ ਹਨੂਮਾਨ ਦਾ ਕਿਰਦਾਰ ਸੀਗਾ ਛੋਟਾ ਜਿਹਾ ਕਿਰਦਾਰ ਸੀ ਪਰ ਦੂਰੋਂ ਪਤਾ ਲੱਗਦਾ ਸੀ ਵਰਿੰਦਰ ਘੁੰਮਣ ਨੇ ਜੇ ਟਾਈਗਰ 3 ਦੀ ਗੱਲ ਕਰ ਲਈਏ ਸਲਮਾਨ ਖਾਨ ਦੇ ਨਾਲ ਭਿੱੜਦੇ ਨਜ਼ਰ ਆਏ ਸੀਗੇ ਦੀਪਕ ਜੀ ਉਹ ਵੀ ਯਾਦ ਆਉਂਦੀ ਹੈ ਚੀਜ਼ਾਂ ਜਦੋਂ ਉਹ ਸਾਰੀ ਫਿਲਮਾਂ ਦੇਖਦੇ ਹਾਂ ਅਸੀਂ ਅਗਰ ਆਪ ਹਮ ਹਨੂਮਾਨ ਜੀ ਦਾ ਕਰੈਕਟਰ ਅਗਰ ਸੋਚेंगे ਕਿ ਹਨੂਮਾਨ ਜੀ کیسے ਲੱਗਤੇ ਹੋਣਗੇ ਤਾਂ ਹਮ ਕਹਿ ਸਕਤੇ ਕਿ ਹਾਂ ਵਰਿੰਦਰ ਘੁੰਮਣ ਜੀ ਜੈਸੇ ਲੱਗਤੇ ਹੋਣਗੇ ਕਿਉਂਕਿ ਉਹ ਇਤਨੇ ਹੈ ਯਾਨੀ ਕਿ ਹਮ

ਯਾਨੀ ਐਨੀ ਪਰਸਨੈਲਿਟੀ ਸੀ ਉਹ ਕਹਿੰਦੇ ਸੀ ਇਹ ਪੰਜਾਬ ਤੋਂ ਆਏ ਨੇ ਯਾਨੀ ਦੂਰ ਤੋਂ ਪੰਜਾਬ ਨੂੰ ਰਿਪਰਿਜ਼ੈਂਟ ਕਰਕੇ ਦੱਸ ਦਿੰਦੇ ਸੀ ਕਿ ਇਹ ਦੇਖੋ ਪੰਜਾਬ ਦਾ ਜਾਨ ਪੰਜਾਬ ਦਾ ਜਿਹੜਾ ਜੋਸ਼ ਹੈ ਉਹ ਇਹੋ ਜਿਹਾ ਵੀ ਹੁੰਦਾ ਹੈ ਉਰਦਾ ਪੰਜਾਬ ਨਹੀਂ ਹੈ ਪੰਜਾਬ ਬਾਡੀ ਬਿਲਡਰ ਵੀ ਹੋ ਸਕਦਾ ਪੰਜਾਬ ਬਾਡੀ ਬਿਲਡਰ ਜੀ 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 ਪਰ ਬਹਰ ਹਾਲ ਬਹੁਤ ਬਹੁਤ ਧੰਨਵਾਦ ਦੀਪਕ ਜੀ ਤੁਸੀਂ ਸਾਡੇ ਨਾਲ ਜੁੜੇ ਹੋ ਜੀ ਦੀਪਤੀ ਬਿਲਕੁਲ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਤੁਹਾਡਾ ਸ਼ੁਕਰੀਆ ਦੀਪਕ ਜੀ ਤੁਹਾਡਾ ਵੀ ਔਰ ਬਸਮ ਤੁਹਾਡਾ ਵੀ ਮੈਂ ਰੁਖ ਕਰਾਂਗੀ ਲੋਟ ਪਈ ਤਾਂ ਤੁਹਾਡਾ ਲੇਕਿਨ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਪੰਜਾਬ ਦੇ ਇਕਲੌਤੇ ਸ਼ਾਕਾਹਾਰੀ ਬੋਡੀ ਬਿਲਡਰ ਜਾਂ ਜਿਨ੍ਹਾਂ ਨੇ ਬਹੁਤ ਨਾਮ ਕਮਾਇਆ ਯੂਥ ਨੂੰ ਪ੍ਰੇਰਿਤ ਕੀਤਾ ਇਨਫਲੂਐਂਸ ਕੀਤਾ ਉਹਨਾਂ ਦਾ ਅਸੀਂ ਜ਼ਿਕਰ ਕਰ ਰਿਹਾ ਔਰ ਕਮਾਲ ਦੇ ਬਾਲੀਵੁੱਡ ਐਕਟਰ ਪੰਜਾਬੀ ਮੂਵੀਆਂ 'ਚ ਵੀ ਕੰਮ ਕੀਤਾ ਵਰਿੰਦਰ ਸਿੰਘ ਕੁੰਮਣ ਸ਼ਾਇਦ ਕਿਸੇ ਨੂੰ ਇੰਟਰੋਡਕਸ਼ਨ ਦੀ ਲੋੜ ਨਹੀਂ ਜੋ ਵੀ ਤਸਵੀਰ ਦੇਖ ਰਿਹਾ ਹੋਏਗਾ ਖਾਸ ਕਰ ਯੂਥ ਉਹ ਉਹਨਾਂ ਦੇ ਲਈ ਇੱਕ ਸ਼ੌਕਿੰਗ ਖਬਰ ਹੈ ਅਚਾਨਕ ਉਹਨਾਂ ਦੇ ਦਿਹਾਂਤ ਦੀ ਖਬਰ ਸਾਹਮਣੇ ਆਈ ਹੋਇਆ ਦਰਸਲ ਇੰਜ ਕਿ ਜੋ ਖਬਰ ਹੁਣ ਤੱਕ ਮਿਲ ਰਹੀਆਂ ਨੇ ਕਿ ਅਮਰਸਰ ਦੇ ਫੋਟਿਸ ਹਸਪਤਾਲ 'ਚ ਆਪਰੇਸ਼ਨ ਉਹਨਾਂ ਦਾ ਜਿਹੜਾ ਸੀ ਉਹ ਚੱਲ ਰਿਹਾ ਸੀ ਔਰ ਉਹਨਾਂ ਨੂੰ ਦੋ ਹਾਰਟ ਅਟੈਕ ਆ ਗਏ। ਔਰ ਉਹ ਆਪਣੇ ਜਿਮ 'ਚ ਐਕਸਰਸਾਈਜ਼ ਕਰ ਰਹੇ ਸੀ ਵਰਕਆਊਟ ਕਰ ਰਹੇ ਸੀ ਜਿੱਥੋਂ ਸ਼ੁਰੂਆਤ ਹੋਈ ਦਿੱਕਤ ਉਹਨਾਂ ਨੂੰ ਮਹਿਸੂਸ ਹੋਈ ਜੋ ਹੁਣ ਤੱਕ